ਮંત્રી ਔਰ ਕੈਬਨਿਟ ਮੰਤਰੀਏ ਜਾਨ ਬਚਾਪ ਚਾ ਕੇ ਭੱਜ ਰਹੇ ਨੇ ਅਸੀਂ ਐਲਾਨ ਕੀਤਾ ਹੋਇਆ ਹੈ ਕਿ ਮੁੱਖ ਮੰਤਰੀ ਜੇਸ ਵੀ ਜਿਲੇ ਜਾਏਗਾ ਅਸੀਂ ਘੇਰਾਂਗੇ ਹੁਣ ਜਦੋਂ ਮੁੱਖ ਮੰਤਰੀ ਜੀ ਸ਼ਹਿਰਪੁਰਾਣ ਜਾਂ ਜਲੰਧਰ ਰਣ ਕਿਤੇ ਵੀ ਜਾਣ ਸਾਨੂੰ ਪਹਿਲਾ 24 ਘੰਟੇ ਜਿਹੜਾ ਜੇਲ੍ਹ ਦੇ ਅੰਦਰ ਥਾੜੇ ਦੇ ਅੰਦਰ ਡੱਕ ਦਿੱਤਾ ਜਾਂਦਾ ਕਿਉਂਕਿ ਮੁੱਖ ਮੰਤਰੀ ਜੀ ਡਰਦੇ ਨੇ ਇਹ 4 ਸਾਲ ਪਹਿਲਾਂ ਜਿਹੜਾ ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਕੀਤਾ ਉਹ ਲਾਗੂ ਨਹੀਂ ਕੀਤਾ ਇਹ ਮੇਰੇ ਤੋਂ ਸਵਾਲ ਪੁੱਛਣਗੇ ਸਾਡੇ ਸਵਾਲਾਂ ਦਾ ਜਵਾਬ ਨਹੀਂ ਮੈਂ ਸਮਝਦਾ ਇਹ ਵੱਡਾ ਬਦਲਾਅ ਹੈ ਵੀ ਇਹਨਾਂ ਮੰਤਰੀਆਂ ਨੂੰ ਇਹਨਾਂ ਐਮਐਲਏ ਨੂੰ ਪੈਨਸ਼ਨਾਂ ਲੱਗ ਗਈਆਂ ਅਸੀਂ 4 ਸਾਲ ਬਾਅਦ ਵੀ ਸਾਨੂੰ ਪੈਨਸ਼ਨ ਨਸੀਬ ਨਹੀਂ ਹੋਈ ਇਹ ਵੱਡਾ ਬਦਲਾਅ ਹੈ ਬੜਾ ਗੁੰਮਰਾਹਕੁੰਨ ਪ੍ਰਚਾਰ ਕਰਦੇ ਆ ਬਾਕੀ ਨਾ ਕੁਰਸੀ ਦਾ ਚਾਹ ਪਹਿਲਾਂ ਸੀ ਨਾ ਹੋਣਾ अच्छा अच्छा ਸਾਡੇ 17 ਸਾਲ ਦੇ ਨੂੰ ਬਣਾਏ ਸੀ ਵੀ ਮੰਤਰੀ ਜੀ ਕਿਉਂਕਿ ਇੱਕ ਸਰਕਾਰ ਦਾ ਵੱਡਾ ਅੰਗ ਹੈ ਤੇ ਮੁੱਖ ਮੰਤਰੀ ਚ ਸਾਡਾ ਇਹ ਸਨੇਹਾ ਭਜਾਨ ਤੇ ਪੰਜਾਬ ਦੇ ਮਲਾਜਮ ਤੇ ਪੈਨਸ਼ਨਰ ਸਰਕਾਰ ਦੀਆਂ ਨੀਤੀਆਂ ਤੋਂ ਬੜੇ ਤੰਗ ਨੇ ਨਾ ਪੇ ਕਮਿਸ਼ਨ ਦੇ ਬਕਾਏ ਮਿਲੇ ਨਾ ਡੀਏ ਮਿਲਿਆ ਨਾ ਪੁਰਾਣੀ ਪੈਨਸ਼ਨ ਬਹਾਲੀ ਹੋਈ ਨਾ ਕੱਚੇ ਮਲਾਜਮ ਪੱਕੇ ਹੋਏ ਨਾ ਇਨਸੈਂਟਿਵ ਦੇ ਜਿਹੜੇ ਵਰਕਰ ਨੇ ਉਹਨਾਂ ਦਾ ਕੋਈ ਮਾਨ ਪੱਤਾ ਵਧਿਆ ਨਾ ਪੈਨਸ਼ਨਰ ਨੂੰ 2.95 ਦਾ ਗੁਣਾਕ ਮਿਲਿਆ ਪਰ ਸਰਕਾਰ ਜਿਹੜੀ ਹੈ ਲਗਾਤਾਰ ਦਾਵਾ ਕਰ ਰਹੀ ਹੈ ਵੀ ਅਸੀਂ ਆਮ ਲੋਕਾਂ ਦੀ ਸਰਕਾਰ ਆਮ ਲੋਕਾਂ ਦਾ ਦਾਵਾ ਕਰ ਰਹੇ ਹਾਂ ਪਰ ਅਸੀਂ ਮੰਤਰੀ ਜੀ ਨੂੰ ਇਹ ਮੰਗ ਪੱਤਰ ਦੇਣ ਆਏ ਸੀ ਬੜੀ ਹੈਰਾਨੀ ਹੋਈ ਇੱਕ ਦਿਨ ਪਹਿਲਾਂ ਵਿਸ਼ੇਸ਼ ਤੌਰ ਤੇ ਸਾਡੇ ਕਨਵੀਨਰ ਸ੍ਰੀ ਸ਼ਰਣਾ ਜੀ ਦਫਤਰ ਸਨੇਹਾ ਦੇ ਕੇ ਗਏ ਬੇ ਅਸੀਂ ਸਮੂਹ ਮੁਲਾਜ਼ਮ ਤੇ ਪੈਨਸ਼ਨਰ ਆਵਾਂਗੇ ਅੱਜ ਤੁਸੀਂ ਦੇਖਿਆ ਹੋਣਾ ਵੀ 70 78 80 ਸਾਲ ਦੇ ਬਜ਼ੁਰਗ ਜਿਨ੍ਹਾਂ ਕੋ ਤੁਰਿਆ ਨਹੀਂ ਜਾ ਰਿਹਾ ਉਹ ਵੀ ਆਏ ਸੀ ਆਪਣੇ ਆਸ ਦੇ ਨਾਲ ਕਿ ਸਾਨੂੰ 2.95 ਦਾ ਗੁਲਾਕ ਮਿਲ ਜੇਗਾ ਵੱਡੀ ਗਿਣਤੀ ਦੇ ਐਨਪੀਐਸ ਮੁਲਾਜ਼ਮ ਆਏ ਸੀ ਵੀ ਸਾਨੂੰ ਪੁਰਾਣੀ ਪੈਨਸ਼ਨ ਮਿਲ ਜੇਗੀ ਪਰ ਮੰਤਰੀ ਜੀ ਨੇ ਗੱਲ ਤਾਂ ਕੀ ਸੁਣੀ ਸੀ ਉਲਟਾ ਸਾਨੂੰ ਘਰ ਮੰਗ ਪੁੱਤਰ ਵੀ ਲੈਣ ਲਈ ਨਹੀਂ ਰੁਕੇ ਇੱਥੋਂ ਪਤਾ ਲੱਗਦਾ ਵੀ ਇਹ ਹੁਣ ਸਾਡੇ ਆਮ ਲੋਕ ਨਹੀਂ ਰਹੇ ਬੜੇ ਖਾਸ ਹੋ ਗਏ ਨੇ ਜਿਹੜੇ ਆਮ ਲੋਕਾਂ ਨਾਲ ਦੂਰੀ ਬਣਾ ਰਹੇ ਨੇ ਤੇ ਅਸੀਂ ਫਿਰ ਉੱਥੇ ਇਹਨਾਂ ਦੇ ਦਫ਼ਤਰ ਤੋਂ ਜਦੋਂ ਨਹੀਂ ਡੀਕ ਕੇ ਲਗਾਤਾਰ 1 ਘੰਟਾ ਸੀ ਉੱਥੇ ਇੰਤਜ਼ਾਰ ਕੀਤਾ ਸਾਢੇ 11 ਤੋਂ ਸਾਢੇ 11:30 ਵਜੇ ਤੱਕ ਉੱਥੇ ਬੈਠੇ ਜਦੋਂ ਨਹੀਂ ਆਏ ਤਾਂ ਅਸੀਂ ਰੋਸ ਮਾਰਚ ਲੈ ਕੇ ਨਾ ਤੇ ਘਰ ਤੇ ਕਰਾਇਆ ਤੇ ਅਸੀਂ ਆਪਣਾ ਮੱਗ ਪੱਤਰ ਇਹਨਾਂ ਦੇ ਘਰ ਅੱਗੇ ਜੇਕ ਦਿੱਤਾ ਵੀ ਕੱਟੋ-ਕਾਟੇ ਮੰਤਰੀ ਜੀ ਦੀ ਇਹ ਤਾਂ ਨਹੀਂ ਸਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਸੁਨੇਹਾ ਲੈਣਾ ਚਾਹੁੰਦੇ ਪਰ ਅਸੀਂ ਜ਼ਰੂਰ ਦੇਣਾ ਚਾਹੁੰਦੇ ਆ ਕਾਲੂ ਜਿਹੜਾ ਕਿਤੇ ਇਹ ਨਾ ਕਹਿਣ ਵੀ ਮੈਨੂੰ ਇਸ ਬਾਰੇ ਤੁਸੀਂ ਦੱਸਿਆ ਹੀ ਨਹੀਂ ਕਿਉਂਕਿ ਇਹ ਜਿਸ ਤਰ੍ਹਾਂ ਦਾ ਸਰਕਾਰ ਦਾ ਰਵਈਆ ਇਹ ਮੁਲਾਜ਼ਮ ਤੇ ਪੈਨਸ਼ਨਰਾਂ ਦਾ ਆਉਣ ਵਾਲੇ ਸਮੇਂ 'ਚ ਟਕਰਾਅ ਵਧੇਗਾ ਸਰ ਇੱਕ ਪਾਸੇ ਜਦੋਂ ਮਾਨ ਸਾਹਿਬ ਦੀ ਸਰਕਾਰ ਵੱਲ ਨਹੀਂ ਆਈ ਸੀ ਉਹਨਾਂ ਨੇ ਇਹ ਕਿਹਾ ਸੀਗਾ ਕਿ ਕਿਸੇ ਨੂੰ ਵੀ ਧਰਨਾ ਲਾਉਣ ਦੀ ਨੌਬਤ ਨਹੀਂ ਆਏਗੀ ਤਾਂ ਜੇ ਇਥੇ ਇਹ ਦੇਖਿਆ ਗਿਆ ਵੀ ਧਰਨਾ ਵੀ ਤੁਸੀਂ ਲਾਇਆ ਰੋਸ ਪਰਦਾਸ਼ਨ ਵੀ ਕੀਤਾ ਤੇ ਜਿਹੜਾ ਇਹਨਾਂ ਦੇ ਇੱਕ ਮੰਤਰੀ ਆ ਸਰਕਾਰ ਦੇ ਤਾਂ ਉਹ ਜਿਹੜੇ ਆ ਮੰਗ ਪੱਤਰ ਲੈਣ ਵੀ ਨਹੀਂ ਆ ਉਹ ਵੀ ਤੁਹਾਨੂੰ ਜਿਹੜਾ ਉਹਨਾਂ ਦੇ ਬਾਹਰ ਘਰ ਦੇ ਵਿੱਚ ਪਾਉਣਾ ਪਿਆ ਇਸ ਚੀਜ਼ ਨੂੰ ਕਿੱਦਾਂ ਦੇਖਦੇ ਤੁਸੀਂ ਇਹ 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 ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ ਮੈਂ ਸਮਝਦਾ ਬਦਲਾਅ ਆਇਆ ਬਦਲਾਅ ਇਸ ਤਰ੍ਹਾਂ ਦਾ ਆਇਆ ਵੀ ਜਿਹੜੇ ਮੰਤਰੀ ਮੈਂ ਸਮਝਦਾ ਪਿਛਲੀਆਂ ਸਰਕਾਰਾਂ ਦੇ ਮੁੱਖ ਮੰਤਰੀ ਸਾਡੇ ਨਾਲ ਮੀਟਿੰਗਾਂ ਕਰਦੇ ਰਹੇ ਆ ਸਾਡੇ ਏਡੇ ਵੱਡੇ ਮੁੱਦੇ ਹੋਣ ਦੇ ਬਾਵਜੂਦ ਮੁੱਖ ਮੰਤਰੀ ਸਾਡੇ ਨਾਲ ਟੇਬਲ ਤੇ ਬਹਿਣ ਨੂੰ ਤਿਆਰ ਨਹੀਂ ਦੂਏ ਪਾਸੇ ਮੁੱਖ ਮੰਤਰੀ ਦਾ ਛੱਡੋ ਅੱਗੇ ਸਾਡੇ ਨਾਲ ਮੰਤਰੀ ਜੀ ਅਕਸਰ ਹੀ ਸਾਡ ਨੂੰ ਮਿਲ ਲੈਂਦੇ ਸੀ ਸਾਡਾ ਹਾਲਚਾਲ ਵੀ ਪੁੱਛ ਲੈਂਦੇ ਸੀ ਅੱਜ ਜਿਹੜੇ ਕੈਬਨਟ ਮੰਤਰੀ ਹੈ ਉਹ ਵੀ ਸਾਡਾ ਗੱਲ ਤਾਂ ਕੀ ਸੁਣਨੀ ਸਾਡੇ ਤੋਂ ਮੰਗ ਪੱਤਰ ਵੀ ਲੈਣ ਨੂੰ ਤਿਆਰ ਨਹੀਂ ਮੈਂ ਸਮਝਦਾ ਇਹ ਸਰਕਾਰ ਕਹਿੰਦੀ ਸੀ ਬਦਲਾਵ ਲਿਆਵਾਂਗੇ ਅਸੀਂ ਸਮਝ ਗਏ ਹੁਣ ਕਿਹੜਾ ਬਦਲਾਅ ਆਇਆ ਬਦਲਾਅ ਉਲਟਾ ਆਇਆ ਜੋ ਲੋਕਾਂ ਦੇ ਪੱਖ ਦਾ ਬਦਲਾਅ ਸੀ ਉਹ ਨਹੀਂ ਆ ਸਕਿਆ ਲੋਕ ਵਿਰੋਧੀ ਬਦਲਾਅ ਆਇਆ ਜਿਹਦੇ ਕਾਰਨ ਅੱਜ ਜਿੰਨੇ ਵੀ ਮਸਲੇ ਨੇ ਉਹ ਇੱਦਾਂ ਹੀ ਲਟਕੇ ਹੋਏ ਨੇ ਪਰ ਇਹ ਲੋਕਾਂ 'ਚ ਵਿਚਰ ਨਹੀਂ ਰਹੇ ਔਰ ਮੈਂ ਮੁੱਖ ਮੰਤਰੀ ਔਰ ਕੈਬਨਿਟ ਮੰਤਰੀਏ ਜਾਨ ਬਚਾਪ ਚਾ ਕੇ ਭੱਜ ਰਹੇ ਨੇ ਅਸੀਂ ਲਾਣ ਕੀਤਾ ਹੋਇਆ ਵੀ ਮੁੱਖ ਮੰਤਰੀ ਜੇਸ ਵੀ ਜਿਲੇ ਜਾਏਗਾ ਅਸੀਂ ਘੇਰਾਂਗੇ ਹੁਣ ਜਦੋਂ ਮੁੱਖ ਮੰਤਰੀ ਜੀ ਸ਼ਾਹਪੁਰ ਆਣ ਜਾਂ ਜਲੰਧਰ ਆਣ ਕਿਤੇ ਵੀ ਜਾਣ ਸਾਨੂੰ ਪਹਿਲਾ 24 ਘੰਟੇ ਜਿਹੜਾ ਜੇਲ੍ਹ ਦੇ ਅੰਦਰ ਥਾੜੇ ਦੇ ਅੰਦਰ ਡੱਕ ਦਿੱਤਾ ਜਾਂਦਾ ਕਿਉਂਕਿ ਮੁੱਖ ਮੰਤਰੀ ਜੀ ਡਰਦੇ ਨੇ ਕਿ 4 ਸਾਲ ਪਹਿਲਾਂ ਜਿਹੜਾ ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਕੀਤਾ ਉਹ ਲਾਗੂ ਨਹੀਂ ਕੀਤਾ ਇਹ ਮੇਰੇ ਤੋਂ ਸਵਾਲ ਪੁੱਛਣਗੇ ਸਾਡੇ ਸਵਾਲਾਂ ਦਾ